ਸੁਣਿਆ ਹੋਣਾ ਵੀ ਵੱਡੇ ਘਰਾਂ ਦੇ ਕਾਕੇ ਨਾ ਫਿਕਰ ਨਾ ਫਾਕੇ। ਆ ਕਾਕੇ ਵੀ ਇਦਾਂ ਦੇ ਲੱਗਦੇ ਆ ਜਿਨ੍ਹਾਂ ਨੂੰ ਗੱਡੀ ਫੜਾਈ ਹੋਈ ਆ ਤੇ ਫਾਕੇ ਨਹੀਂ ਹੈਗੇ। ਇਹ ਅ, ਜਲੰਧਰ ਦਾ ਇੱਕ ਚੌਂਕ ਹੈ ਜਿਹੜਾ ਕਿ ਖਚਾਖਚ ਟ੍ਰੈਫਿਕ ਨਾਲ ਭਰਿਆ ਹੁੰਦਾ, ਪਰ ਅੱਜ ਕੱਲ ਉੱਥੇ ਅ, ਰ- ਜਿਹੜਾ ਕੰਮ ਚੱਲਣ ਡਿਆ, ਪਰ ਇਹਨਾਂ ਦੇ ਗੱਡੀ ਦੇ ਉੱਤੇ ਬੈਠਣ ਦੇ ਹਾਲਾਤ ਦੱਸਦੇ ਨੇ ਵੀ ਇਹ ਕੁਝ ਤਾਂ ਕੁਝ ਕਰਨਗੇ, ਆਪਦੇ ਨਾਲ ਨਹੀਂ ਕਰਨਗੇ ਤੇ ਕਿਸੇ ਦੇ ਨਾਲ ਕਰ ਲੈਣਗੇ। ਫਿਲਹਾਲ ਇਹ ਵੀਡੀਓ ਜਿਹੜੀ ਹੈ ਵਾਇਰਲ ਹੋਣੀ ਸ਼ੁਰੂ ਹੋਈ ਹੈ। ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀ ਹੁੰਦੀ ਹੈ ਇਹ ਤਾਂ ਦੇਖਣਾ ਹੋਏਗਾ, ਪਰ ਤੁਸੀਂ ਦੇਖੋ ਵੀ ਇਹ ਮੁੜ ਕੇ ਕਹਿੰਦੇ ਆ ਵੀ ਸਾਡਾ ਕੋਈ ਕਸੂਰ ਨਹੀਂ ਸੀਗਾ, ਅੱਗਿਓਂ ਆਉਣੀ ਗੱਡੀ ਦਾ ਕਸੂਰ ਸੀਗਾ। ਪਰ ਲੱਗਦਾ ਵੀ ਇਹ ਜਦੋਂ ਮਸ- ਅਹ ਕਹਿੰਦੇ ਨੇ ਵੀ ਖੜਮਸਤੀ ਕਰਦੇ ਆ, ਫਿਰ ਉਦੋਂ ਦੇਖਦੇ ਨਹੀਂ ਹੈਗੇ, ਕਿਉਂਕਿ ਬਹੁਤ ਵਾਰ ਅ, ਜਿਹੜਾ ਆ ਆਪਾਂ ਕਹਿੰਦੇ ਆ ਵੀ ਐਦਾਂ ਦੀਆਂ ਮਸਤੀਆਂ ਤੁਹਾਨੂੰ ਲੈ ਕੇ ਬਹਿੰਦੀਆਂ, ਖਾਸ ਕਰਕੇ ਉਹ ਵਾਲੇ ਚੌਂਕ ਜਿੱਥੇ ਗਚਾਗਚ ਟ੍ਰੈਫਿਕ ਹੋਵੇ ਤੇ ਉੱਤੋਂ ਮੀਂਹ ਵਰਦਾ ਹੋਵੇ। ਆ ਤੁਸੀਂ ਦੇਖੋ ਵੀ ਇਹ ਉਹ ਟ੍ਰੈਫਿਕ ਵਾਲਾ ਚੌਂਕ ਹੈ, ਜਲੰਧਰ ਦਾ ਰਵਿਦਾਸ ਚੌਂਕ ਦੱਸਿਆ ਜਾ ਰਿਹਾ, ਜਿੱਥੋਂ ਇਹ ਨਿਕਲੇ ਨੇ ਤੇ ਪੂਰੇ ਸ਼ਹਿਰ ਦੇ ਵੱਲ ਹੁੰਦੇ ਨਜ਼ਰ ਆ ਰਹੇ ਨੇ। ਔਰ ਕਈ ਵਾਰੀ ਐਦਾਂ ਦੀ ਖੜਮਸਤੀਆਂ ਦੇ ਵਿੱਚ ਬੈਲੈਂਸ ਵਿਗੜਦਾ ਆ ਤੇ ਆਪ ਤੇ ਸ਼ਹਿਜ਼ਾਦੇ ਜਿਹੜੇ ਨੇ ਉਹ ਅ, ਜ਼ਖਮੀ ਜਾਂ ਉਹਨਾਂ ਦੇ ਨਾਲ ਕਾਰਾ ਹੁੰਦਾ ਹੀ ਆ, ਅੱਗੇ ਵਿਚਾਰਾ ਜਿਹੜਾ ਕੋਈ ਮਾਤੜ ਬੰਦਾ ਕੰਮਕਾਰ ਤੋਂ ਵੀ ਆਉਂਦਾ ਹੁੰਦਾ ਉਹਨੂੰ ਵੀ ਲੈ ਬੈਠਦੇ ਆ। ਫਿਲਹਾਲ ਇਸ ਵੀਡੀਓ ਬਾਰੇ ਤੁਸੀਂ ਕੀ ਸੋਚਦੇ ਹੋ ਇਹ ਜ਼ਰੂਰ ਦੱਸਿਓ, ਤੇ ਇਹਨਾਂ ਅ, ਜਿਹੜੇ ਅ, ਜਿਨ੍ਹਾਂ ਨੂੰ ਗੱਡੀ ਫੜਾ ਕੇ ਘਰਦਿਆਂ ਨੇ ਭੇਜਿਆ ਹੋਇਆ, ਇਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਆ ਇਹ ਵੀ ਦੱਸਿਓ ਵੀ ਇਹ ਚੰਗੀ ਗੱਲ ਹੈ ਕਿ ਨਹੀਂ ਚੰਗੀ ਗੱਲ, ਵੀ ਕਿੱਦਾਂ ਭਰੇ ਚੌਂਕ ਦੇ ਵਿੱਚ ਜਿਹੜਾ ਆ ਆਪਾਂ ਕਹਿ ਲਈਏ ਵੀ ਇਹਨਾਂ ਦੀਆਂ ਮਸਤੀਆਂ ਕਰਕੇ ਕੱਲ੍ਹ ਨੂੰ ਕੋਈ ਕਿਸੇ ਨੂੰ ਲੈਣ ਦੇਣ ਪੈ ਜਾਊਗਾ। ਫਿਲਹਾਲ ਇਹ ਵੀਡੀਓ ਜਿਹੜੀ ਹੈ ਇਹ ਅ, ਜਿਹੜੀ ਰਵਿਦਾਸ ਚੌਂਕ ਦੀ ਹੈ, ਜਿੱਥੇ ਕਿ ਅ, ਵੱਡੇ ਘਰਾਂ ਦੇ ਕਾਕੇ ਲੱਗਦੇ ਆ ਜਿਨ੍ਹਾਂ ਨੂੰ ਗੱਡੀ ਦਿੱਤੀ ਹੋਈ ਹੈ, ਉਮਰ ਮਸਾਂ ਇੱਕੀ, ਬਾਈ, ਅਠਾਰਾਂ ਤੱਕ ਲੱਗਦੀ ਹੈ, ਜਿਨ੍ਹਾਂ ਨੇ ਇਹ ਸਭ ਕੁਝ ਕਰਕੇ ਦਿਖਾਇਆ। ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਵੀ ਤੁਹਾਨੂੰ ਇਸ ਤੁਹਾਡੇ ਵੀ- ਇਸ ਵੀਡੀਓ ਤੋਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ। ਹਾਲਾਂਕਿ ਹੁਣ ਵੀਡੀਓ ਜਿਹੜੀ ਹੈ ਅ, ਇਸ ਅ, ਸਾਡੇ ਚੈਨਲ ਤੇ ਚੱਲਣ ਤੋਂ ਬਾਅਦ ਸ਼ਾਇਦ ਇਹਦੇ ਉੱਤੇ ਹੁਣ ਪੁਲਿਸ ਵੀ ਕੋਈ ਕਾਰਵਾਈ ਕਰਦੀ ਨਜ਼ਰ ਆਵੇ, ਕਿਉਂਕਿ ਇਦਾਂ ਦੇ ਬੱਚਿਆਂ ਦੇ ਉੱਤੇ ਜਾਂ ਇਦਾਂ ਦੇ ਇਹ ਜਿਹੜੇ ਜਵਾਕ ਆ ਜਿਹੜੇ ਖੜਮਸਤੀ ਕਰਦੇ ਫਿਰਦੇ, ਇਹਨਾਂ ਦੇ ਉੱਤੇ ਕਾਰਵਾਈ ਕਰਨੀ ਤੇ ਬਣਦੀ ਹੈ, ਕਿਉਂਕਿ ਇਹਨਾਂ ਦੀ ਛੋਟੀ ਜੀ ਮਸਤੀ ਜਿਹੜੀ ਹੈ ਕਿਸੇ ਦੀ ਜਾਨ ਤੇ ਬਣ ਸਕਦੀ ਹੈ। ਔਰ ਇਹ ਵੀਡੀਓ ਚਲਾਉਣ ਦਾ ਮਕਸਦ ਹੀ ਸਿਰਫ ਇੰਨਾ ਕੁ ਹੈ।